ਜਿਹੜਾ ਬੰਦਾ ਰਾਤ ਦੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਨਹੀਂ ਸੌਂਦਾ ਤਾਂ ਉਹਦੇ Liver ਦੇ ਵਿੱਚ ਬਲੱਡ ਦਾ ਫਲੋ ਉਹ ਨਹੀਂ ਜਾਣਾ। ਕਹਿਣ ਦਾ ਭਾਵ Liver ਨੇ ਹੀ ਬਲੱਡ ਨੂੰ ਪਿਉਰੀਫਾਈ ਕਰਨਾ ਹੈ, ਉਹ ਨਹੀਂ ਹੋ ਪਾਊਗਾ।
ਹੂੰ
ਤਾਂ ਫਿਰ ਇਹ ਸਾਰੀਆਂ ਬਿਮਾਰੀਆਂ ਜਿੰਨੀਆਂ ਵੀ ਆਪਾਂ ਕਹਿ ਰਹੇ ਹਾਂ, ਓ ਟੀ ਪੀ ਟੀ ਵੱਧ ਗਏ ਹੈ, ਗੈਸ ਬਣਦੀ ਹੈ, ਕਬਜ਼ ਰਹਿੰਦੀ ਹੈ, ਭੁੱਖ ਨਹੀਂ ਲੱਗਦੀ, ਆਲਸ ਪੈਂਦੀ ਹੈ, ਉੱਠਣ ਨੂੰ ਮਨ ਨਹੀਂ ਕਰਦਾ, ਸਰੀਰ ਤੇ ਉਹ ਗਲੋ ਨਹੀਂ ਰਹੀ, ਇਹ ਸਾਰੀਆਂ ਅਲਾਮਤਾਂ ਉਦੋਂ ਹੀ ਸਾਨੂੰ ਸ਼ੁਰੂ ਹੁੰਦੀਆਂ ਨੇ।
ਹੂੰ ਹੂੰ ਜਦੋਂ ਤੁਹਾਡੇ ਕੋਲ ਕੋਈ ਸ਼ੂਗਰ ਦਾ ਮਰੀਜ਼ ਆਉਂਦਾ, ਤੁਸੀਂ ਉਹਨੂੰ ਸ਼ੂਗਰ ਦੀ ਮੈਡੀਸਨ ਨਹੀਂ ਦਿੰਦੇ, ਤੁਸੀਂ Liver ਦੇ ਮੈਡੀਸਨ ਦੇ ਦਿੰਦੇ ਹੋ, ਇਹ ਕਿਉਂ
ਜੀ ਜੀ ਕੋਈ ਵੀ ਬਿਮਾਰੀ ਦਾ ਮਰੀਜ਼ ਜਦੋਂ ਤੁਹਾਡੇ ਕੋਲ ਆਉਂਦਾ ਤਾਂ ਤੁਸੀਂ ਇਹ ਦੇਖਣਾ ਹੈ ਕਿ ਉਹ ਬਿਮਾਰੀ ਹੋਈ ਕਿਉਂ ਹੈ।
ਹੋਈ ਕਿਉਂ?
ਇਕੱਲਾ ਸ਼ੂਗਰ ਨਹੀਂ, ਮੰਨ ਲਓ ਕੋਈ ਲਕੋਰੀ ਵਾਲੀ ਬੀਬੀ ਤੁਹਾਡੇ ਕੋਲ ਆਉਂਦੀ ਹੈ, ਕਿਸੇ ਪੁਰਸ਼ ਨੂੰ ਕੋਈ ਧਾਤ ਦੀ ਪ੍ਰੋਬਲਮ ਆਉਂਦੀ ਹੈ, ਸ਼ੂਗਰ ਦੀ ਪ੍ਰੋਬਲਮ ਆ ਗਈ, Liver ਦੀ ਪ੍ਰੋਬਲਮ ਆ ਗਈ, ਬਵਾਸੀਰ ਦੀ ਪ੍ਰੋਬਲਮ ਆ ਗਈ, ਹਰਨੀਆਂ ਦੀ ਪ੍ਰੋਬਲਮ ਆ ਗਈ, ਨੀਂਦ ਨਹੀਂ ਆਉਂਦੀ, ਅਪਸੈਟ ਰਹਿੰਦਾ ਆ, ਕੋਈ ਵੀ ਪ੍ਰੋਬਲਮ ਹੈ ਤਾਂ ਸਭ ਤੋਂ ਪਹਿਲਾਂ ਇਹੀ ਦੇਖਣਾ ਹੁੰਦਾ ਕਿ ਇਹ ਸ਼ੁਰੂ ਕਿੱਥੋਂ ਹੋਈ ਹੈ, ਸ਼ੁਰੂ ਕਿੱਥੋਂ ਹੋਈ ਹੈ, ਕਿਉਂ ਇਹ ਚੀਜ਼ ਹੋ ਰਹੀ ਹੈ।
ਹੂੰ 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 ਜਿਹੜੀ ਸ਼ੁਰੂ ਕਿੱਥੋਂ ਹੋਈ?
ਤੇ ਸ਼ੂਗਰ ਦੇ ਵਿੱਚ ਖਾਸ ਤੌਰ ਤੇ ਇਹ ਹੁੰਦਾ ਕਿ ਜਦੋਂ Liver ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ ਜਾਂ Liver ਫੈਟੀ ਹੋ ਜਾਂਦਾ ਹੈ ਤਾਂ ਬਲੱਡ ਦੇ ਵਿੱਚ ਅਨਕੰਟਰੋਲ ਹੋ ਕੇ ਹਰ ਵਕਤ ਸ਼ੂਗਰ ਹੈ ਜਿਹੜਾ ਉਹ ਰਿਲੀਜ਼ ਹੋਈ ਜਾਂਦਾ ਹੈ, ਜਿਹਦੇ ਕਰਕੇ ਬਲੱਡ ਦੇ ਵਿੱਚ ਸ਼ੂਗਰ ਦੀ ਜਿਹੜੀ ਹੈ ਮਾਤਰਾ ਵੱਧ ਜਾਂਦੀ ਹੈ, ਰੀਡਿੰਗਾਂ ਵੱਧ ਜਾਂਦੀਆਂ ਨੇ।
ਹੂੰ ਵੱਧ ਜਾਂਦੀ ਹੈ।
ਸਵੇਰੇ ਤੁਸੀਂ ਅੱਠ ਵਜੇ ਖਾਣਾ ਖਾਓ, ਦੁਪਹਿਰ ਨੂੰ ਦੋ ਵਜੇ ਖਾਓ, ਸ਼ਾਮ ਨੂੰ ਫਿਰ ਅੱਠ ਕੁ ਵਜੇ ਖਾਣਾ ਖਾ ਲੈਣਾ ਚਾਹੀਦਾ।
ਹੂੰ
ਹਰ ਧਰਮ ਦੇ ਵਿੱਚ ਹੈਗਾ ਆ ਕਿ ਜਲਦੀ ਸੌਂ, ਜਲਦੀ ਉੱਠੋ।
ਹੂੰ
ਜਿਹੜੇ ਲੋਕ ਲੇਟ ਸੌਂਦੇ ਆ, ਲੇਟ ਜਾਗਦੇ ਆ, ਉਹਨਾਂ ਨੂੰ ਬਿਮਾਰੀਆਂ ਇਸੇ ਕਰਕੇ ਲੱਗਦੀਆਂ ਕਿਉਂਕਿ ਅੰਦਰ ਦੀ ਜਿਹੜੀ ਮਸ਼ੀਨਰੀ ਹੈ ਉਹਨੂੰ ਕੰਮ ਕਰਨ ਦੇ ਵਿੱਚ ਅਸੀਂ ਖੁਦ ਦਿੱਕਤਾਂ ਪੈਦਾ ਕਰਦੇ ਹਾਂ। ਤੁਸੀਂ ਨੋਟ ਕਰੋ ਕਿ ਖਾਲਸਾ ਪੰਥ ਇੰਨੀ ਚੜ੍ਹਦੀ ਕਲਾ ਦੇ ਵਿੱਚ ਵੀ ਉਦੋਂ ਵੀ ਰਿਹਾ ਜਦੋਂ ਜੰਗਲਾਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸੌਣਾ ਪਿਆ,
ਹੂੰ
ਜਦੋਂ ਘਰਾਂ ਨੂੰ ਵੀ ਅੱਗਾਂ ਲਗਾ ਦਿੱਤੀਆਂ ਗਈਆਂ, ਜਦ ਰਾਸ਼ਨ ਵੀ ਕੋਈ ਕੋਲ ਨਹੀਂ ਸੀ, ਪੱਤੇ ਖਾ ਕੇ ਗੁਜ਼ਾਰਾ ਕਰਦੇ ਰਹੇ, ਫਿਰ ਵੀ ਇੰਨੀ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਪੰਥ ਕਿਉਂ ਰਿਹਾ? ਜਾਂ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਕਿਉਂ ਰਹਿੰਦਾ ਆ?
ਬਿਲਕੁਲ।
ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਡੇ ਸਰੀਰ ਦੀ ਸਫਾਈ ਹੋਣੀ ਹੁੰਦੀ ਹੈ,
ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਸਫਾਈ ਹੋਣੀ ਹੁੰਦੀ ਹੈ।
ਹੂੰ
ਉਹ ਤਾਂ ਹੋਣੀ ਹੈ ਜੇ ਦਸ ਵਜੇ ਤੋਂ ਪਹਿਲਾਂ ਸੌਂ ਲਓ। ਸਾਡੀ ਬਾਡੀ ਦਾ ਜਿਹੜਾ ਇੱਕ ਸਿਸਟਮ ਬਣਿਆ ਹੈ, ਸਾਡੀ ਬਾਡੀ ਦੀ ਜਿਹੜੀ ਸਫਾਈ ਹੋਣੀ ਹੈ ਦਸ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਹੋਣੀ ਹੈ।
ਹੂੰ
ਜਿਉਂ-ਜਿਉਂ ਸਫਾਈ ਹੋਈ ਜਾਣੀ ਹੈ, ਤਿਉਂ-ਤਿਉਂ ਨਾਲ ਦੀ ਨਾਲ ਪਿੱਛੇ ਮੁਰੰਮਤ ਹੋਈ ਜਾਣੀ ਹੈ। ਜਿੰਨੇ ਲੋਕ ਇਸ ਵੀਡੀਓ ਨੂੰ ਸੁਣ ਰਹੇ ਹੈ, ਦੇਖ ਰਹੇ ਹੈ, ਜਿਹੜੇ ਲੋਕ ਇਸ ਚੀਜ਼ ਨੂੰ ਅਪਣਾ ਰਹੇ ਹੈ, ਉਹਨਾਂ ਨੂੰ ਇਹ ਗੱਲ ਮਹਿਸੂਸ ਹੁੰਦੀ ਹੋਊਗੀ ਕਿ ਉਹ ਘੱਟ ਬਿਮਾਰ ਹੋ ਰਹੇ ਨੇ ਜਾਂ ਕਵਰ ਕਰ ਲੈਂਦੇ ਨੇ।
ਹੂੰ
ਜਿਹਨੂੰ ਇਸ ਗੱਲ ਦਾ ਕੋਈ ਡਾਊਟ ਹੈ ਤਾਂ ਉਹ ਇੱਕੀ ਦਿਨ ਇਸ ਚੀਜ਼ ਨੂੰ ਅਪਣਾ ਕੇ ਦੇਖ ਲਵੇ, ਕਰਕੇ ਦੇਖ ਲਵੇ, ਇਸ ਯੁਗਤ ਮੁਤਾਬਕ ਜ਼ਿੰਦਗੀ ਨੂੰ ਜੀ ਕੇ ਦੇਖ ਲਵੇ। ਕਈ ਲੋਕਾਂ ਨੂੰ ਇਹ ਬਹੁਤ ਸ਼ੰਕਾ ਹੋ ਜਾਂਦੀ ਹੈ ਕਿ ਜੇ ਰਾਤ ਨੂੰ ਦੋ ਵਜੇ ਉੱਠ ਖੜਾਂਗੇ ਤਾਂ ਸ਼ਾਇਦ ਦਿਨ ਦੇ ਵਿੱਚ ਨੀਂਦ ਆਈ ਜਾਊਗੀ, ਪਰ ਮੈਂ ਲਿਖ ਕੇ ਦੇ ਦਿੰਦਾ ਕੋਰੇ ਕਾਗਜ਼ ਦੇ ਉੱਤੇ, ਜਿਹੜਾ ਬੰਦਾ ਰਾਤ ਨੂੰ ਦੋ ਵਜੇ ਉੱਠਦਾ ਉਹ ਇੰਨੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ, ਇੰਨਾ ਚੁਸਤ ਰਹਿੰਦਾ, ਇੰਨਾ ਦਰੁਸਤ ਰਹਿੰਦਾ, ਇੰਨਾ ਫੁਰਤੀ 'ਚ ਰਹਿੰਦਾ ਕਿ ਉਹਨੂੰ ਦਿਨ ਦੇ ਵਿੱਚ ਆਲਸ ਨਾਂ ਦੀ ਚੀਜ਼ ਕੋਈ ਨੇੜੇ ਟੱਕਰਦੀ ਨਹੀਂ।
ਜਮੇ ਨਹੀਂ ਟੱਕਰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋ ਦਿਨ ਮੀਂਹ ਪੈ ਲਿਆ, ਠੰਡ ਆ ਗਈ, ਠੰਡ ਨੇ ਆਪਣੀ ਕਵਰ ਕਰਵਟ ਆ ਜਿਹੜੀ ਉਹ ਲੈ ਚੁੱਕੀ ਹੈ ਤੇ ਵੱਧ ਵੀ ਚੁੱਕੀ ਹੈ। ਲੋਕ ਬਿਮਾਰ ਹੋ ਰਹੇ ਨੇ, ਬਹੁਤ ਜ਼ਿਆਦਾ ਬਿਮਾਰ ਹੋ ਰਹੇ ਹੋ ਰਹੇ ਨੇ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਇੱਕ ਵਾਇਰਲ ਹੈ। ਖਾਣ ਪੀਣ ਦੇ ਵੱਲ ਜ਼ਿਆਦਾ ਧਿਆਨ ਨਹੀਂ ਦੇਣਾ ਚਾਹੁੰਦੇ ਲੋਕ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਜੀਭ ਦੀ ਲਾਲਸਾ ਹੀ ਸਭ ਤੋਂ ਵੱਡੀ ਲਾਲਸਾ ਹੈ, ਕੋਈ ਗੱਲ ਨਹੀਂ, ਅਸੀਂ ਖਾ ਪੀ ਲਵਾਂਗੇ, ਉਸ ਤੋਂ ਬਾਅਦ ਅਸੀਂ ਦਵਾਈ ਲੈ ਲਾਂਗੇ, ਫੇਰ ਅਸੀਂ ਉਹੀ ਚੀਜ਼ ਖਾ ਲਾਂਗੇ, ਫੇਰ ਬਿਮਾਰ ਹੋ ਗਏ, ਫੇਰ ਦਵਾਈ ਲੈ ਲਾਂਗੇ। ਇਹ ਜਿਹੜਾ ਪ੍ਰੋਸੈਸ ਆ ਉਹ ਚੱਲਦਾ ਜਾ ਰਿਹਾ। ਲੋਕ ਬਿਮਾਰ ਹੁੰਦੇ ਨੇ, ਦਵਾਈ ਲੈਂਦੇ ਨੇ, ਠੀਕ ਹੁੰਦੇ ਨੇ, ਫੇਰ ਬਿਮਾਰ ਹੋ ਜਾਂਦੇ ਨੇ। ਲੋਕ ਇੰਨਾ ਬਿਮਾਰ ਹੁੰਦੇ ਹੀ ਕਿਉਂ ਨੇ? ਕਿਉਂ ਆਪਣੀ ਇਮਿਊਨਿਟੀ ਪਾਵਰ ਇੰਨੀ ਜ਼ਿਆਦਾ ਘਟ ਚੁੱਕੀ ਹੈ ਕਿ ਆਪਾਂ ਕੋਈ ਵੀ ਹਲਕੀ ਫੁਲਕੀ ਵਾਇਰਲ ਨੂੰ ਵੀ ਨਹੀਂ ਸਹਾਰ ਪਾ ਰਹੇ? ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਹਰਜੀਤ ਸਿੰਘ ਮਾਵੀ ਜੀ ਨੇ, ਸਵਾਗਤ ਕਰ ਰਹੇ ਹਾਂ। ਸਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
Thank you ਜੀ, thank you, ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
ਮਾਵੀ ਸਾਹਿਬ, ਮੌਸਮ ਬਦਲਦਾ, ਪੰਜਾਬ ਦੇ ਵਿੱਚ ਲਗਭਗ ਹਰ ਇੱਕ ਰੁੱਤ ਜਿਹੜੀ ਆ ਉਹ ਪੂਰੇ ਜੋਰਾਂ ਸ਼ੋਰਾਂ ਨਾਲ ਆਉਂਦੀ ਹੈ, ਚਾਹੇ ਉਹ ਮੀਂਹ ਦਾ ਮੌਸਮ ਹੋਵੇ, ਚਾਹੇ ਗਰਮੀ ਦਾ ਹੋਵੇ, ਚਾਹੇ ਠੰਡ ਦਾ ਹੋਵੇ।
ਹੂੰ ਹੂੰ
ਇਹ ਚੀਜ਼ਾਂ ਨਾਲ ਇਹ ਇਨਸਾਨ, ਜਦ ਕਿ ਜੇ ਪੰਜਾਬ ਦੇ ਲੋਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਇਮਿਊਨਿਟੀ ਹੋਰ ਜ਼ਿਆਦਾ ਸਟਰੋਂਗ ਹੋਣੀ ਚਾਹੀਦੀ ਸੀ, ਪਰ ਉਹ ਦਿਨੋਂ ਦਿਨ ਵੀਕ ਹੁੰਦੀ ਜਾ ਰਹੀ ਆ।
ਹੂੰ
ਉਹ ਬਹੁਤ ਛੇਤੀ ਬਿਮਾਰ ਹੋ ਜਾਂਦੇ ਨੇ।
ਹੂੰ
ਉਹਨਾਂ ਨੂੰ ਲੱਗਦਾ ਕਿ ਅਸੀਂ ਕੋਈ ਗੱਲ ਨਹੀਂ, ਬਿਮਾਰ ਹੋ ਗਏ ਤਾਂ ਦਵਾਈ ਬੂਟੀ ਲੈ ਲੈ। ਕਿਉਂ ਬਿਮਾਰ ਹੁੰਦਾ ਹੈ ਇਨਸਾਨ ਇੰਨਾ ਜ਼ਿਆਦਾ?
ਸਰ, ਅਸਲ ਕਾਰਨ ਜਿਹੜਾ ਬਿਮਾਰੀਆਂ ਦਾ ਹੈਗਾ, ਵੈਸੇ ਇੱਕ ਇੱਕ ਗੱਲ ਨੋਟ ਕਰਨ ਵਾਲੀ ਆ।
ਹੂੰ
ਸ਼ੁਰੂ ਤੋਂ ਐਂਡ ਤੱਕ ਮੈਂ ਸਾਰੇ ਦਰਸ਼ਕਾਂ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਇਹਦੇ 'ਚ ਇੱਕ ਇੱਕ ਗੱਲ ਨੋਟ ਕਰਨ ਵਾਲੀ ਆ।
ਹੂੰ
ਜਿਹੜੇ ਬੰਦੇ ਇਸ ਗੱਲ ਨਾਲ ਮੇਰੇ ਨਾਲ ਸਹਿਮਤ ਹੋਣਗੇ,
ਹੂੰ
ਉਹ ਇਹਨਾਂ ਚੀਜ਼ਾਂ ਨੂੰ ਜਾਂ ਤਾਂ ਪਰਖ ਲਿਆ ਹੋਊਗਾ ਜਾਂ ਕਰ ਰਹੇ ਹੋਣਗੇ ਤਾਂ ਸਹਿਮਤ ਹੋਣਗੇ। ਜਿਹੜੇ ਨਹੀਂ ਸਹਿਮਤ ਹੋਣਗੇ, ਉਹ ਇਹ ਚੀਜ਼ ਨੂੰ ਕਰਕੇ ਦੇਖ ਲਿਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਕਿ ਸਾਨੂੰ ਬਿਮਾਰੀਆਂ ਨੇ ਆਪਣੀ ਜਕੜ ਦੇ ਵਿੱਚ ਕਿਉਂ ਲਿਆ ਹੋਇਆ, ਕਿਉਂ ਇੰਨੇ ਵੱਡੇ ਵੱਡੇ ਹੌਸਪੀਟਲ ਖੁੱਲ੍ਹ ਰਹੇ ਹੈ, ਡਾਕਟਰਾਂ ਦੀ ਗਿਣਤੀ ਵੱਧ ਰਹੀ ਹੈ, ਹੌਸਪੀਟਲਾਂ ਦੀ ਵੱਧ ਰਹੀ ਹੈ, ਕਸਬਿਆਂ ਦੇ ਵਿੱਚ ਮੈਡੀਕਲ ਸਟੋਰ ਆ ਗਏ, ਹਰ ਜਗ੍ਹਾ ਕੋਈ ਨਾ ਕੋਈ ਵੈਦ, ਕੋਈ ਨਾ ਕੋਈ ਡਾਕਟਰ ਬੈਠਾ ਆ, ਅਵੇਲੇਬਿਲਟੀ ਹੈ, ਇੰਟਰਨੈਟ ਦੇ ਉੱਤੇ ਮੈਡੀਸਨ ਅਵੇਲੇਬਲ ਹੈ।
ਹੂੰ
ਘਰ ਤੁਹਾਡੇ ਹੁਣ ਤਾਂ ਇੱਥੋਂ ਤੱਕ ਆ ਗਿਆ ਕਿ ਤੁਹਾਨੂੰ ਡਰਿਪ ਲਵਾਉਣ ਦੇ ਲਈ ਵੀ ਕਿਸੇ ਹੌਸਪੀਟਲ ਨਹੀਂ ਜਾਣਾ ਪੈਂਦਾ, ਤੁਹਾਨੂੰ ਘਰ ਦੇ ਵਿੱਚ ਇਹ ਸਾਰੀਆਂ ਸਰਵਿਸਿਜ਼ ਜਿਹੜੀਆਂ ਅਵੇਲੇਬਲ ਹੈ।
ਹੂੰ
ਤੁਹਾਨੂੰ ਕੋਈ ਟੈਸਟ ਦੇਣ ਦੇ ਲਈ ਵੀ ਕਿਸੇ ਲੈਬ 'ਚ ਨਹੀਂ ਜਾਣਾ ਪੈਂਦਾ, ਤੁਹਾਡੇ ਘਰ ਤੋਂ ਹੀ ਸੈਂਪਲ ਜਿਹੜਾ ਉਹ ਕਲੈਕਟ ਕਰ ਲਿਆ ਜਾਂਦਾ ਅਤੇ ਘਰ ਹੀ ਤੁਹਾਨੂੰ WhatsApp ਦੇ ਉੱਤੇ ਰਿਪੋਰਟ ਹੈ ਜਿਹੜੀ ਉਹ ਮਿਲ ਜਾਂਦੀ ਹੈ।
ਮਿਲ ਜਾਂਦੀ ਆ।
ਅਤੇ ਇੱਥੇ ਤੱਕ ਅਵੇਲੇਬਿਲਟੀ ਹੋਣ ਦੇ ਬਾਵਜੂਦ ਵੀ ਬਿਮਾਰੀਆਂ ਜਿਹੜੀਆਂ ਉਹ ਵੱਧ ਰਹੀਆਂ, ਜਿਹਦਾ ਸਭ ਤੋਂ ਵੱਡਾ ਵੀਰ ਜੀ ਕਾਰਨ ਹੈਗਾ ਕਿ ਅਸੀਂ ਜੋ ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ, ਅਸੀਂ ਉਹ ਚੀਜ਼ ਨੂੰ ਮੰਨ ਨਹੀਂ ਰਹੇ, ਅਸੀਂ ਉਹਨੂੰ ਕਿਤੇ ਨਾ ਕਿਤੇ ਇਗਨੋਰ ਕਰ ਰਹੇ ਹਾਂ, ਅਸੀਂ ਉਹਨੂੰ ਧਿਆਨ ਨਹੀਂ ਦੇ ਰਹੇ ਬਿਲਕੁਲ।
ਬਿਲਕੁਲ। ਹੂੰ ਜਿਵੇਂ ਕਿ
ਜਿਵੇਂ ਕਿ ਸਾਡੇ ਜਿਹੜਾ ਇੱਕ ਜੀਣ ਦਾ ਫਲਸਫਾ ਸਿੱਖ ਧਰਮ ਦੇ ਵਿੱਚ ਸਾਡੀ ਬਾਣੀ ਨੇ ਸਿਖਾਇਆ, ਜੋ ਗੁਰੂਆਂ ਨੇ ਸਾਡੇ ਬਾਣੀ ਦੇ ਵਿੱਚ ਲਿਖਿਆ ਹੈ ਜਾਂ ਜੋ ਉਹਨਾਂ ਨੇ ਪ੍ਰਚਾਰ ਕੀਤਾ ਹੈ, ਜੋ ਇੱਕ ਜੀਣ ਦੀ ਕਲਾ ਸਿਖਾਈ ਹੈ, ਜੋ ਇੱਕ ਜੀਣ ਦਾ ਢੰਗ ਆਪਾਂ ਜਿਹਨੂੰ ਕਹਿ ਸਕਦੇ ਹਾਂ, ਇੱਕ ਤਰੀਕਾ ਕਹਿ ਸਕਦੇ ਹਾਂ ਜੀਣ ਦਾ, ਹਨਾ, ਜਿਹ 'ਚ ਸਭ ਤੋਂ ਪਹਿਲੀ ਮੇਨ ਤੇ ਅਹਿਮ ਗੱਲ ਇਹ ਆਉਂਦੀ ਹੈ, ਜਲਦੀ ਸੌਣਾ, ਜਲਦੀ ਉੱਠਣਾ।
ਹੂੰ ਹੂੰ ਇਹ ਅੱਸੀ ਪਰਸੈਂਟ ਲੋਕ ਨਹੀਂ ਕਰਦੇ ਬਈ।
ਜਿਹੜਾ ਬੰਦਾ ਜਲਦੀ ਸੌਂਊਗਾ, ਜਲਦੀ ਉੱਠੂਗਾ, ਉਹਨੂੰ ਤੁਸੀਂ ਨੋਟ ਕਰ ਲਿਓ ਕਿ ਉਹਨੂੰ ਇਹ ਜਿਹੜੀਆਂ ਬਿਮਾਰੀਆਂ ਆ ਨਹੀਂ ਲੱਗਣਗੀਆਂ।
ਹੂੰ ਹੂੰ ਸਿਰਫ ਇਹ ਹਾਂ
ਇਹ ਸਾਡੇ ਗੁਰੂਆਂ ਨੇ ਕਿਹਾ ਕਿਉਂ ਹੈ, ਕਿਉਂ ਕਿਹਾ, ਇਹਦਾ ਕਾਰਨ ਕੀ ਹੈ? ਇਹਦੇ ਸਾਇੰਟੀਫਿਕ ਕਾਰਨ ਬਹੁਤ ਸਾਰੇ ਨੇ।
ਹੂੰ
ਉਸ ਤੋਂ ਬਾਅਦ ਗੱਲ ਗੁਰਬਾਣੀ ਦੀ ਵੀ ਸ਼ੁਰੂ ਹੋ ਜਾਂਦੀ ਹੈ, ਉਹ ਆਪਾਂ ਅਗਲੇ ਐਪੀਸੋਡ ਦੇ ਵਿੱਚ ਕਰਾਂਗੇ।
ਬਿਲਕੁਲ।
ਹੁਣ ਤੁਸੀਂ ਇਹ ਤੋਂ ਉਲਟ ਦੇਖ ਲਓ, ਜਿਹੜੇ ਲੋਕ ਹੈ ਲੇਟ ਸੌਂਦੇ ਨੇ, ਲੇਟ ਉੱਠਦੇ ਨੇ।
ਹੂੰ
ਚਲੋ ਕਿਸੇ ਵਰਗ ਦੀ ਕੋਈ ਮਜਬੂਰੀ ਹੋ ਗਈ, ਕੋਈ ਬੰਦੇ ਦੀ ਦੁਕਾਨ ਹੀ ਰਾਤ ਦੇ ਬਾਰਾਂ ਵਜੇ ਤੱਕ ਖੁੱਲ੍ਹਦੀ ਹੈ ਜਾਂ ਉਹਦੀ ਜੋਬ ਹੀ ਰਾਤ ਦੇ ਬਾਰਾਂ ਵਜੇ ਇੱਕ ਵਜੇ ਤੱਕ ਹੈ, ਉਹਦੀ ਮਜਬੂਰੀ ਹੈ। ਪਰ ਮੈਕਸੀਮਮ ਲੋਕ ਸੀਰੀਅਲ ਦੇਖਦੇ ਨੇ, ਫੋਨਾਂ 'ਤੇ ਰੀਲਾਂ ਦੇਖਦੇ ਨੇ, ਇਹ ਦੇਖਦੇ ਦੇਖਦੇ ਉਹ ਰਾਤ ਦੇ ਬਾਰਾਂ ਇੱਕ ਵਜੇ ਤੱਕ ਵਜਾ ਦਿੰਦੇ ਨੇ, ਲੇਟ ਸੌਂਦੇ ਨੇ ਅਤੇ ਸੂਰਜ ਚੜ੍ਹਨ ਤੋਂ ਬਾਅਦ ਵੀ ਲੇਟ ਉੱਠਦੇ ਨੇ।
ਹੂੰ ਯਾਨੀ ਜਦੋਂ ਤੱਕ ਫੋਨ ਦੀ ਬੈਟਰੀ ਲੋ ਨਹੀਂ ਹੋ ਜਾਂਦੀ ਉਦੋਂ ਤੱਕ ਆਪਾਂ ਸੌਣਾ ਨਹੀਂ।
ਹਾਂ,
ਲੋਕ ਕਈ ਤਾਂ ਇਹ ਵੀ ਸੋਚਦੇ ਨੇ।
ਇਹ ਵੀ ਸੋਚਦੇ ਨੇ। ਹੁਣ ਤੁਸੀਂ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਦੇਖੋਗੇ, ਇਹ ਗੱਲ ਨੂੰ ਆਪਾਂ ਬਿਲਕੁਲ ਐਕਸਪਲੇਨ ਕਰ ਦੇਣਾ ਅੱਜ, ਖੋਲ੍ਹ ਦੇਣਾ ਅੱਜ ਕਿ ਸਾਡੇ ਗੁਰੂਆਂ ਨੇ ਜਲਦੀ ਸੌਣ ਦੇ ਲਈ ਤੇ ਜਲਦੀ ਉੱਠਣ ਦੇ ਲਈ ਅਗਰ ਕਿਹਾ।
ਹੂੰ
ਤੁਸੀਂ ਨੋਟ ਕਰੋ ਕਿ ਖਾਲਸਾ ਪੰਥ ਇੰਨੀ ਚੜ੍ਹਦੀ ਕਲਾ ਦੇ ਵਿੱਚ ਵੀ ਉਦੋਂ ਵੀ ਰਿਹਾ ਜਦੋਂ ਜੰਗਲਾਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਸੌਣਾ ਪਿਆ।
ਹੂੰ।
ਜਦੋਂ ਘਰਾਂ ਨੂੰ ਵੀ ਅੱਗਾਂ ਲਗਾ ਦਿੱਤੀਆਂ ਗਈਆਂ, ਜਦ ਰਾਸ਼ਨ ਵੀ ਕੋਈ ਕੋਲ ਨਹੀਂ ਸੀ, ਪੱਤੇ ਖਾ ਕੇ ਗੁਜ਼ਾਰਾ ਕਰਦੇ ਰਹੇ, ਫਿਰ ਵੀ ਇੰਨੀ ਚੜ੍ਹਦੀ ਕਲਾ ਦੇ ਵਿੱਚ ਖਾਲਸਾ ਪੰਥ ਕਿਉਂ ਰਿਹਾ? ਜਾਂ ਖਾਲਸਾ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਕਿਉਂ ਰਹਿੰਦਾ ਆ?
ਬਿਲਕੁਲ। ਹੂੰ।
ਮੈਂ ਸਾਰਿਆਂ ਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਖਾਲਸੇ ਬਣ ਜਾਓ, ਮੈਂ ਇੱਕ ਫਲਸਫੇ ਦੀ, ਇੱਕ ਜ਼ਿੰਦਗੀ ਜਿਉਣ ਦੀ ਇੱਕ ਕਲਾ, ਇੱਕ ਢੰਗ, ਇੱਕ ਤਰੀਕਾ ਜਿਹੜਾ ਗੁਰਬਾਣੀ ਦੇ ਵਿੱਚ ਸਾਡੇ ਗੁਰੂਆਂ ਨੇ ਕਿਹਾ, ਉਹਦੀ ਆਪਾਂ ਗੱਲ ਕਰ ਰਹੇ ਹਾਂ ਕਿ ਬਿਮਾਰੀਆਂ ਸਾਨੂੰ ਲੱਗ ਕਿਉਂ ਰਹੀਆਂ।
ਹੂੰ।
ਹੁੰਦਾ ਕੀ ਹੈ ਵੀਰ ਜੀ, ਜਦੋਂ ਜਿਹੜਾ ਬੰਦਾ ਦਸ ਵਜੇ ਤੋਂ ਪਹਿਲਾਂ ਸੌਂ ਜਾਊਗਾ, ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਸਾਡੇ ਸਰੀਰ ਦੀ ਸਫਾਈ ਹੋਣੀ ਹੁੰਦੀ ਹੈ,
ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਸਫਾਈ ਹੋਣੀ ਹੁੰਦੀ ਹੈ।
ਹੂੰ।
ਉਹ ਤਾਂ ਹੋਣੀ ਹੈ ਜੇ ਦਸ ਵਜੇ ਤੋਂ ਪਹਿਲਾਂ ਸੌਂ ਜਾਓਗੇ। ਜੇ ਤੁਸੀਂ ਦਸ ਵਜੇ ਤੋਂ ਪਹਿਲਾਂ ਨਹੀਂ ਸੌਂ ਰਹੇ ਤਾਂ ਉਹ ਸਫਾਈ ਜਿਹੜੀ ਹੋਣੀ ਹੈ ਉਹਦੇ ਵਿੱਚ ਵਿਘਨ ਪੈ ਰਿਹਾ।
ਹੂੰ।
ਉਸ ਤੋਂ ਬਾਅਦ ਜਿਉਂ-ਜਿਉਂ ਸਫਾਈ ਹੁੰਦੀ ਹੈ ਤਿਉਂ-ਤਿਉਂ ਨਾਲ ਦੀ ਨਾਲ ਸਰੀਰ ਦੀ ਮੁਰੰਮਤ ਕਰਨ ਵਾਲੇ ਪਿੱਛੇ ਪਿੱਛੇ ਆ ਜਾਂਦੇ ਨੇ। ਸਾਡੀ ਬਾਡੀ ਦਾ ਜਿਹੜਾ ਇੱਕ ਸਿਸਟਮ ਬਣਿਆ ਹੈ, ਸਾਡੀ ਬਾਡੀ ਦੀ ਜਿਹੜੀ ਸਫਾਈ ਹੋਣੀ ਹੈ ਦਸ ਵਜੇ ਤੋਂ ਲੈ ਕੇ ਰਾਤ ਦੇ ਦੋ ਵਜੇ ਤੱਕ ਹੋਣੀ ਹੈ।
ਹੂੰ।
ਜਿਉਂ-ਜਿਉਂ ਸਫਾਈ ਹੋਈ ਜਾਣੀ ਹੈ ਤਿਉਂ-ਤਿਉਂ ਨਾਲ ਦੀ ਨਾਲ ਪਿੱਛੇ ਮੁਰੰਮਤ ਹੋਈ ਜਾਣੀ ਹੈ। ਮੁਰੰਮਤ ਦਾ ਭਾਵ ਹੈ ਜਿੰਨੇ ਸੈੱਲ ਡੈਮੇਜ ਹੋਏ ਹੈ, ਸਫਾਈ ਦੌਰਾਨ ਡੈਮੇਜ ਹੋਏ ਹੈ, ਖੂਨ ਬਣਨ ਦੇ ਲਈ ਡੈਮੇਜ ਹੋਏ ਹੈ, ਜਿਹੜੇ ਟੁੱਟੇ ਹੈ ਉਹਨਾਂ ਨੇ ਦੁਬਾਰਾ ਬਣਨਾ, ਨਵੇਂ ਬਣਨਾ।
ਹੂੰ। ਹੂੰ। ਹੂੰ।
ਤੇ ਇਹ ਸਾਰੀ ਸਫਾਈ ਦਾ ਜਿਹੜਾ ਪ੍ਰੋਸੈਸ ਹੈ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ,
ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ।
ਦਸ ਤੋਂ ਦੋ ਵਜੇ ਤੱਕ ਸਫਾਈ ਹੋ ਗਈ, ਮੁਰੰਮਤ ਹੋ ਗਈ,
ਹੂੰ।
ਸਟੂਲ ਆਪਣੀ ਜਗ੍ਹਾ ਤੇ ਆ ਗਈ, ਬਾਥਰੂਮ ਆਪਣੀ ਜਗ੍ਹਾ ਤੇ ਆ ਗਿਆ।
ਹੂੰ।
ਹੁਣ ਉਹ ਆਊਟ ਹੋਣ ਦੇ ਲਈ ਰੈਡੀ ਹੈ।
ਜੀ। ਰੈਡੀ।
ਇਸ ਵਜੇ ਤੱਕ ਤਿੰਨ ਤਿੰਨ ਤੋਂ ਚਾਰ ਘੰਟਿਆਂ ਦਾ ਇਹ ਪ੍ਰੋਸੈਸ ਹੈ। ਹੁਣ ਜੇ ਰਾਤ ਦੇ ਦੋ ਵਜੇ ਜਦੋਂ ਅਸੀਂ ਉੱਠਾਂਗੇ ਤਾਂ ਫਿਰ ਅਸੀਂ ਪਾਣੀ ਵੀ ਪੀਵਾਂਗੇ।
ਹੂੰ।
ਜਦੋਂ ਸਫਾਈ ਹੋਈ, ਮੁਰੰਮਤ ਹੋਈ, ਤਾਂ ਬਾਡੀ ਦਾ ਪਾਣੀ ਖਰਚ ਹੋਇਆ ਨਾ, ਖਰਚ ਹੋਇਆ ਨਾ, ਪਾਣੀ ਦੀ ਕਮੀ ਆ ਗਈ ਨਾ ਬਾਡੀ ਦੇ ਵਿੱਚ।
ਖਰਚ ਹੋਇਆ ਬਿਲਕੁਲ। ਹੂੰ। ਹੂੰ।
ਜਿਹੜਾ ਬੰਦਾ ਹੁਣ ਰਾਤ ਦੇ ਦੋ ਵਜੇ ਉੱਠੂਗਾ ਨਹੀਂ, ਪਹਿਲੀ ਗੱਲ ਤਾਂ ਜਿਹੜੀਆਂ ਚੀਜ਼ਾਂ ਆ ਸਟੂਲ ਪਾਸ ਹੋਣੀ ਚਾਹੀਦੀ ਹੈ, ਬਾਥਰੂਮ ਪਾਸ ਹੋਣਾ ਚਾਹੀਦਾ, ਇਹ ਨਹੀਂ ਹੋਇਆ।
ਹੂੰ।
ਜਦ ਇਹ ਨਹੀਂ ਹੋਊਗਾ ਤਾਂ ਇਹ ਜਿਹੜੀਆਂ ਗੈਸਾਂ ਬਣਦੀਆਂ ਦੁਬਾਰਾ, ਇਹ ਸਾਰਾ ਕੁਝ ਜਿਹੜਾ ਜਿੱਥੇ ਸਾਡਾ ਬਲੈਡਰ ਹੈ, ਬਲੈਡਰ ਤੋਂ ਉੱਪਰ ਕਿਡਨੀ ਤੋਂ ਦੋ ਪਾਈਪਾਂ ਆਉਂਦੀਆਂ ਜਿਨ੍ਹਾਂ ਦੇ ਵਿੱਚ ਜਿਨ੍ਹਾਂ ਰਾਹੀਂ ਬਾਥਰੂਮ ਆ ਕੇ ਬਲੈਡਰ ਦੇ ਵਿੱਚ ਜਮ੍ਹਾਂ ਹੁੰਦਾ।
ਹੂੰ।
ਉਹ ਪਾਈਪਾਂ ਦੇ ਵਿੱਚ ਉੱਪਰ ਜਗ੍ਹਾ ਹੁੰਦੀ ਹੈ।
ਹੂੰ।
ਤੁਸੀਂ ਨੋਟ ਕਰਿਆ ਹੋਊਗਾ, ਕੁਝ ਸਮਾਂ ਮੰਨ ਲਓ ਸਰਦੀਆਂ ਦੇ ਦਿਨ ਹੈ, ਬੰਦੇ ਦਾ ਉੱਠਣ ਨੂੰ ਮਨ ਨਹੀਂ ਕਰਦਾ, ਬਾਥਰੂਮ ਆਇਆ, ਬੰਦਾ ਕਹਿੰਦਾ ਚਲ ਥੋੜੀ ਦੇਰ ਹੋਰ ਲੰਘ ਜੇ ਨਾ, ਉਹ ਹਜੇ ਪਾਈਪਾਂ ਨਹੀਂ ਭਰੀਆਂ ਹੁੰਦੀਆਂ।
ਹੂੰ।
ਜਦੋਂ ਪਾਈਪਾਂ ਵੀ ਭਰ ਜਾਂਦੀਆਂ ਨੇ, ਉਹ ਤੋਂ ਬਾਅਦ ਕੀ ਹੋਊਗਾ? ਉਹ ਤੋਂ ਬਾਅਦ ਫਿਰ ਉਹ ਕਿਡਨੀ ਵੱਲ ਨੂੰ ਵਾਪਸ ਜਾਣ ਲੱਗ ਜਾਂਦਾ ਹੈ ਸਾਰਾ ਰਿਪੀਟ।
ਜਾਣ ਲੱਗ ਜਾਂਦਾ, ਬਿਲਕੁਲ। ਹੂੰ।
ਹੁਣ ਕਿਡਨੀ ਨੇ ਤਾਂ ਪ੍ਰੋਸੈਸ ਕਰਕੇ ਸਾਰਾ ਗੰਦ ਮੰਦ ਸਰੀਰ ਦਾ, ਜ਼ਹਿਰਾਂ ਜਿਹੜੀਆਂ ਸਾਡੇ ਅੰਦਰ ਗਈਆਂ, ਉਹ ਬਾਹਰ ਕੱਢਣੀਆਂ ਸੀ, ਉਹ ਬਲੈਡਰ ਦੇ ਵਿੱਚ ਆ ਗਈਆਂ।
ਹੂੰ।
ਬਲੈਡਰ ਦੇ ਵਿੱਚੋਂ ਵਾਪਸ ਜਦ ਕਿਡਨੀ ਦੇ ਵਿੱਚ ਦੁਬਾਰਾ ਇੱਕ ਚੀਜ਼ ਚਲੀ ਗਈ, ਤਾਂ ਕਿੰਨਾ ਉਹਦੇ ਤੇ ਦੁਬਾਰਾ ਫੇਰ ਉਹਨੂੰ ਰੀਸਾਈਕਲਿੰਗ ਕਰਨ ਦੇ ਲਈ ਜਿਹੜਾ ਕੰਮ ਉਹਨੇ ਨਹੀਂ ਕਰਨਾ ਸੀ, ਉਹਨੂੰ ਉਹ ਵੀ ਕਰਨਾ ਪੈ ਗਿਆ। ਇਸੇ ਕਰਕੇ ਲੋਕਾਂ ਦੇ ਲਿਵਰ, ਲੋਕਾਂ ਦੀਆਂ ਕਿਡਨੀਆਂ ਜਿਹੜੀਆਂ ਖਰਾਬ ਹੋ ਰਹੀਆਂ।
ਹੂੰ।
ਦਸ ਤੋਂ ਲੈ ਕੇ ਦੋ ਵਜੇ ਦਾ ਜਿਹੜਾ ਟਾਈਮ ਹੈ, ਸਭ ਤੋਂ ਵੱਧ ਬਲੱਡ ਦਾ ਫਲੋ ਉਸ ਟਾਈਮ ਲੀਵਰ ਦੇ ਵਿੱਚ ਹੁੰਦਾ ਹੈ।
ਲੀਵਰ 'ਚ ਵੈਸੇ ਤਾਂ ਫਲੋ ਸਾਰਾ ਸਾਰਾ ਦਿਨ ਹੀ ਰਹਿੰਦਾ।
ਸਭ ਤੋਂ ਵੱਧ ਬਲੱਡ ਦਾ ਫਲੋ ਰਾਤ ਦੇ ਦਸ ਵਜੇ ਤੋਂ ਦੋ ਵਜੇ ਤੱਕ।
ਹਾਂ, ਦੋ ਵਜੇ ਤੱਕ।
ਜਿਹੜਾ ਬੰਦਾ ਰਾਤ ਦੇ ਦਸ ਵਜੇ ਤੋਂ ਲੈ ਕੇ ਦੋ ਵਜੇ ਤੱਕ ਨਹੀਂ ਸੌਂਦਾ, ਤਾਂ ਉਹਦੇ ਲਿਵਰ ਦੇ ਵਿੱਚ ਬਲੱਡ ਦਾ ਫਲੋ ਉਹ ਨਹੀਂ ਜਾਣਾ। ਕਹਿਣ ਦਾ ਭਾਵ ਲਿਵਰ ਨੇ ਹੀ ਬਲੱਡ ਨੂੰ ਪਿਉਰੀਫਾਈ ਕਰਨਾ ਹੈ, ਉਹ ਨਹੀਂ ਹੋ ਪਾਊਗਾ, ਨਹੀਂ ਹੋ ਪਾਊਗਾ।
ਹੂੰ। ਉਹ ਨਹੀਂ ਹੋ ਪਾਊਗਾ।
ਜਦੋਂ ਨਹੀਂ ਹੋ ਪਾਊਗਾ ਤਾਂ ਫਿਰ ਇਹ ਸਾਰੀਆਂ ਬਿਮਾਰੀਆਂ ਜਿੰਨੀਆਂ ਵੀ ਆਪਾਂ ਕਹਿ ਰਹੇ ਹਾਂ, ਓ ਟੀ ਪੀ ਟੀ ਵੱਧ ਗਏ ਹੈ, ਗੈਸ ਬਣਦੀ ਹੈ, ਕਬਜ਼ ਰਹਿੰਦੀ ਹੈ, ਭੁੱਖ ਨਹੀਂ ਲੱਗਦੀ, ਆਲਸ ਪੈਂਦੀ ਹੈ, ਉੱਠਣ ਨੂੰ ਮਨ ਨਹੀਂ ਕਰਦਾ, ਸਰੀਰ ਤੇ ਉਹ ਗਲੋ ਨਹੀਂ ਰਹੀ, ਇਹ ਸਾਰੀਆਂ ਅਲਾਮਤਾਂ ਉਦੋਂ ਹੀ ਸਾਨੂੰ ਸ਼ੁਰੂ ਹੁੰਦੀਆਂ ਨੇ।
ਹੂੰ। ਹੂੰ। ਹੂੰ।
ਤੁਸੀਂ ਜਾਨਵਰਾਂ ਨੂੰ ਦੇਖਿਆ, ਕੋਈ ਜਾਨਵਰ ਸ਼ਾਮ ਦੇ ਸੂਰਜ ਛਿਪਣ ਤੋਂ ਬਾਅਦ ਤੁਹਾਡੇ ਬਨੇਰਿਆਂ ਦੇ ਉੱਤੇ ਖਾਣਾ ਲੱਭਦਾ ਫਿਰਦਾ ਹੋਵੇ?
ਹਾਂ। ਨਹੀਂ।
ਜੇ ਆਪਾਂ ਸਿੱਖਣਾ ਹੋਵੇ ਨਾ, ਜਾਨਵਰਾਂ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਤੁਸੀਂ ਨੋਟ ਕਰਿਆ ਹੋਊਗਾ, ਸੂਰਜ ਚੜ੍ਹਦਾ ਹੁੰਦਾ ਜਦੋਂ ਜਾਨਵਰਾਂ ਦੀ ਆਵਾਜ਼ ਤੁਹਾਨੂੰ ਸੁਣਨ ਲੱਗ ਜਾਂਦੀ ਹੈ।
ਹੂੰ।
ਇਹਦਾ ਕਾਰਨ ਕੀ ਹੈ? ਕੋਈ ਵੀ ਜਾਨਵਰ ਆਲਣਿਆਂ ਦੇ ਵਿੱਚ ਲੈ ਕੇ ਜਾਂਦਾ ਕਦੇ ਖਾਣਾ?
ਨਹੀਂ, ਬਹੁਤ ਬਹੁਤ ਜੇ ਕਿਸੇ ਦੇ ਬੱਚੇ ਨੇ ਉਹ ਲੈ ਕੇ ਜਾਊਗਾ।
ਉਹ ਬੱਚਿਆਂ ਨੂੰ ਲੈ ਕੇ ਜਾਊਗਾ, ਬੱਚਿਆਂ ਨੂੰ ਖਿਲਾ ਦਿੰਦਾ ਉਹ ਉਸੇ ਟਾਈਮ, ਉਹ ਵੀ ਜਮ੍ਹਾਂ ਕਰਕੇ ਨਹੀਂ, ਉਹ ਵੀ ਜਮ੍ਹਾਂ ਕਰਕੇ ਨਹੀਂ ਰੱਖਦਾ, ਉਹ ਵੀ ਦਿਨ ਦਿਨ 'ਚ ਖਿਲਾਉਂਦਾ, ਰਾਤ ਨੂੰ ਲਿਜਾ ਲਿਜਾ ਕੇ ਨਹੀਂ ਖਿਲਾਉਂਦਾ।
ਹਾਂ, ਉਸੇ ਟਾਈਮ ਹੀ ਖਿਲਾ ਦਿੰਦਾ, ਰੱਖਦਾ ਨਹੀਂ, ਜਮਾ ਕਰਕੇ ਨਹੀਂ ਰੱਖਦਾ। ਹੂੰ।
ਜੇ ਤੁਸੀਂ ਸਿੱਖਣਾ ਹੋਵੇ ਤਾਂ ਜਾਨਵਰਾਂ ਤੋਂ ਬਹੁਤ ਕੁਝ ਸਿੱਖ ਸਕਦੇ ਆ। ਜਾਨਵਰ ਹਮੇਸ਼ਾ ਸੂਰਜ ਛਿਪਣ ਤੋਂ ਪਹਿਲਾਂ ਆਪਣੇ ਆਲਣੇ ਦੇ ਵਿੱਚ ਜਾ ਕੇ ਸੌਂ ਜਾਂਦਾ,
ਹੂੰ।
ਸੂਰਜ ਚੜ੍ਹਦੀ ਸਾਰ ਉਹ ਆਪਣੇ ਕੰਮ ਤੇ ਲੰਘ ਜਾਂਦਾ ਹੈ। ਜੇ ਤੁਸੀਂ ਪੁਰਾਣੇ ਬਜ਼ੁਰਗਾਂ ਤੋਂ ਸਿੱਖਣਾ ਹੋਵੇ, ਜਾਂ ਪੁਰਾਣੇ ਬਜ਼ੁਰਗ ਜਿਹੜੇ ਖੇਤੀ ਕਰਦੇ ਸੀਗੇ, ਬਲਦਾਂ ਨਾਲ ਖੇਤੀ ਕਰਦੇ ਸੀਗੇ, ਉਹ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਚਾਰ ਵਜੇ ਜਾਂ ਤਿੰਨ ਵਜੇ ਜਾ ਕੇ ਸੂਰਜ ਚੜ੍ਹਦੇ ਤੱਕ ਤਾਂ ਉਹ ਕਿੰਨੀ ਕਿੰਨੀ ਜ਼ਮੀਨ ਵਾਹ ਦਿੰਦੇ ਸੀ।
ਹੂੰ। ਬਿਲਕੁਲ।
ਸਾਝਰੇ ਉੱਠਦੇ ਸੀ ਔਰ ਉਨਾ ਹੀ ਜਲਦੀ ਪੈ ਜਾਂਦੇ ਸੀ।
ਹੂੰ ਪੈ ਜਾਂਦੇ ਸੀਗੇ, ਬਿਲਕੁਲ।
ਇਹਦਾ ਮੇਨ ਤੁਹਾਨੂੰ ਕਾਰਨ ਜਿਹੜੇ ਬਹੁਤ ਸਾਰੀ ਗੱਲ ਇਹ ਸਮਝ ਆ ਗਈ ਹੋਊਗੀ, ਜਿਹੜਾ ਖਾਣ ਪੀਣ ਹੈ ਉਹ ਤਾਂ ਜ਼ਿੰਮੇਵਾਰ ਹੈਗਾ ਹੀ ਹੈਗਾ ਆ, ਪਰ ਆਹ ਜਿਹੜਾ ਸਾਡਾ ਲਾਈਫ ਸਟਾਈਲ ਜਿਹੜਾ ਅਸੀਂ ਚੇਂਜ ਕਰ ਲਿਆ, ਲੇਟ ਤੱਕ ਜਾਗਣਾ, ਲੇਟ ਉੱਠਣਾ, ਲੇਟ ਖਾਣਾ ਖਾਣਾ, ਖਾਣ ਦੇ ਸਿਸਟਮ ਦੇ ਵਿੱਚ ਕੋਈ ਇਹ ਨਾ ਬਣਾਉਣਾ ਜਦ ਦੇਖਿਆ ਜਦ ਖਾ ਲਿਆ।
ਹੂੰ ਹੂੰ
ਖਾਣੇ ਦੇ ਵਿੱਚ ਵੀ ਤੁਹਾਡਾ ਇੱਕ ਸਿਸਟਮ ਹੋਣਾ ਚਾਹੀਦਾ ਹੈ। ਸਵੇਰੇ ਤੁਸੀਂ ਅੱਠ ਵਜੇ ਖਾਣਾ ਖਾਓ, ਦੁਪਹਿਰ ਨੂੰ ਦੋ ਵਜੇ ਖਾਓ, ਸ਼ਾਮ ਨੂੰ ਫਿਰ ਅੱਠ ਕੁ ਵਜੇ ਖਾਣਾ ਖਾ ਲੈਣਾ ਚਾਹੀਦਾ।
ਹੂੰ
ਜਿਹੜਾ ਬੰਦਾ ਸ਼ਾਮ ਨੂੰ ਅੱਠ ਵਜੇ ਖਾਣਾ ਖਾ ਲੂਗਾ, ਦਸ ਵਜੇ ਤੋਂ ਪਹਿਲਾਂ ਪੈਣਾ ਉਹਨੇ, ਉਹਦੇ ਕੋਲ ਡੇਢ ਤੋਂ ਦੋ ਘੰਟੇ ਹੈਗੇ ਨਾ ਖਾਣਾ ਖਾਣ ਤੋਂ ਬਾਅਦ।
ਹੂੰ ਹਾਂ ਉਹਨੂੰ ਬਿਲਕੁਲ।
ਖਾਣਾ ਖਾਣ ਤੋਂ ਬਾਅਦ ਉਹ ਥੋੜ੍ਹਾ ਬੜਾ ਤੁਰੂਗਾ ਵੀ,
ਹੂੰ
ਜੇ ਉਹਦੀ ਇੱਛਾ ਉਹ ਸੈਰ ਕਰ ਲੂਗਾ। ਖਾਣਾ ਡਾਈਜੈਸਟ ਹੋ ਗਿਆ, ਫਿਰ ਪੈਣ ਲੱਗਿਆ ਉਹ ਪਾਣੀ ਵੀ ਪੀਊਗਾ, ਬਾਥਰੂਮ ਵੀ ਜਾਊਗਾ, ਫਿਰ ਉਹੀ ਜਿਹੜਾ ਪੀਰੀਅਡ ਹੈ ਉਹ ਸ਼ੁਰੂ ਹੋ ਗਿਆ ਦਸ ਤੋਂ ਦੋ ਵਜੇ ਵਾਲਾ।
ਹੂੰ ਇਹ ਸਾਰਾ ਕੁਝ ਆਪਣੇ ਹੱਥ ਹੈ, ਆਪਾਂ ਕਹਿ ਸਕਦੇ ਹਾਂ ਕਿ ਇਨਸਾਨ ਦੇ ਆਪਦੇ ਹੱਥ ਆ, ਉਹਨੇ ਆਪਣੇ ਲਾਈਫ ਸਟਾਈਲ ਨੂੰ ਕਿੱਦਾਂ ਬਣਾਉਣਾ।
ਜਿੰਨੇ ਲੋਕ ਅੰਮ੍ਰਿਤ ਵੇਲੇ ਉੱਠਦੇ ਆ, ਗੁਰਬਾਣੀ ਦੀ ਗੱਲ ਉਹ ਤੋਂ ਬਾਅਦ ਗੁਰੂ ਨੇ ਸ਼ੁਰੂ ਕੀਤੀ ਹੈ।
ਹਾਂ
ਜਿਹੜਾ ਅੰਮ੍ਰਿਤ ਵੇਲਾ ਸ਼ੁਰੂ ਹੁੰਦਾ ਹੈ ਉਹ ਦੋ ਤੋਂ ਲੈ ਕੇ ਪੰਜ ਵਜੇ ਤੱਕ, ਚਾਰ ਵਜੇ ਤੱਕ ਹੈ।
ਹੂੰ
ਹੁਣ ਢਾਈ ਤੋਂ ਲੈ ਕੇ ਪੰਜ ਵਜੇ ਤੱਕ ਲਾ ਲਓ, ਸਰਦੀਆਂ ਆ ਗਈਆਂ, ਗਰਮੀਆਂ ਦੇ ਵਿੱਚ ਦੋ ਤੋਂ ਲੈ ਕੇ ਚਾਰ ਵਜੇ ਤੱਕ, ਸਾਢੇ ਚਾਰ ਵਜੇ ਤੱਕ।
ਹੂੰ
ਉਹ ਗੱਲ ਆਪਾਂ ਫੇਰ ਕਿਸੇ ਦਿਨ ਕਰਾਂਗੇ ਕਿ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਫਿਰ ਫਿਰ ਕਿੰਨਾ ਗੁਣਾ ਹੋਰ ਸਾਨੂੰ ਫਾਇਦਾ ਮਿਲਦਾ ਹੈ ਉਹਦਾ, ਫਿਰ ਕਿੰਨੀਆਂ ਚੀਜ਼ਾਂ ਹੋਰ ਐਡ ਹੋ ਜਾਂਦੀਆਂ ਨੇ ਜਿਹੜੀਆਂ ਬਿਮਾਰੀਆਂ ਸਾਨੂੰ ਨਹੀਂ ਲੱਗਣ ਦਿੰਦੀਆਂ। ਜਿਹਦੇ 'ਚ ਆਪਾਂ ਇਸ ਚੀਜ਼ ਨੂੰ ਕਵਰ ਕਰਾਂਗੇ ਕਿ ਜਦੋਂ ਬੰਦੇ ਦਾ ਮਨ ਪੋਜ਼ੀਟਿਵ ਰਹਿੰਦਾ, ਦਿਲ ਖੁਸ਼ ਰਹਿੰਦਾ, ਭਰਮਤ ਨਹੀਂ ਰਹਿੰਦਾ, ਨੈਗੇਟਿਵ ਨਹੀਂ ਸੋਚਦਾ, ਜਦੋਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਤਾਂ ਸਾਡੇ ਜਿਹੜੇ ਗਲੈਂਡ ਨੇ ਉਹ ਕਿੱਦਾਂ ਦੇ ਰਸਾਇਣ ਰਿਲੀਜ਼ ਕਰਦੇ ਨੇ ਜਿਹੜੇ ਸਾਨੂੰ ਖੁਸ਼ ਰੱਖਦੇ ਆ।
ਹੂੰ
ਅੱਜ ਤੱਕ ਮੈਡੀਕਲ ਸਾਇੰਸ ਦੇ ਵਿੱਚ ਕੋਈ ਇੱਦਾਂ ਦੀ ਟੈਬਲੇਟ, ਕੋਈ ਇੱਦਾਂ ਦਾ ਇੰਜੈਕਸ਼ਨ, ਕੋਈ ਇੱਦਾਂ ਦੀ ਗੋਲੀ ਨਹੀਂ ਬਣੀ ਜਿਹੜੀ ਸਾਨੂੰ ਖੁਸ਼ ਰੱਖ ਸਕੇ, ਪੋਜ਼ੀਟਿਵ ਰੱਖ ਸਕੇ, ਭਰਮਾਂ ਤੋਂ ਬਚਾਵੇ, ਆਲਸ ਨਾ ਪੈਣ ਦੇਵੇ, ਚੜ੍ਹਦੀ ਕਲਾ 'ਚ ਰੱਖੇ।
ਹੂੰ
ਉਹ ਸਿਰਫ ਤੇ ਸਿਰਫ ਗੁਰਬਾਣੀ ਹੈ, ਉਹ ਇੱਕ ਮੈਡੀਸਿਨ ਹੈ, ਇੱਕ ਦਵਾਈ ਹੈ ਜਿਹੜੀ ਰੋਜ਼ ਲੈਣੀ ਪੈਂਦੀ ਹੈ। ਉਹਦੇ ਬਾਰੇ ਆਪਾਂ ਅਗਲੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਔਰ ਖੁੱਲ੍ਹ ਕੇ ਗੱਲ ਕਰਾਂਗੇ।
ਖੁੱਲ੍ਹ ਕੇ ਗੱਲ ਕਰਾਂਗੇ, ਬਿਲਕੁਲ।
ਹੁਣ ਤੱਕ ਦਾ ਜਿਹੜਾ ਵਿਸ਼ਾ ਆਪਣਾ ਸੀਗਾ ਉਹ ਇਹ ਇਸ ਕਰਕੇ ਲੋਕ ਸਭ ਤੋਂ ਜ਼ਿਆਦਾ ਬਿਮਾਰ ਪੈ ਰਹੇ ਹੈ।
ਹਾਂ, ਕਿ ਲੋਕ ਬਿਮਾਰ ਕਿਉਂ ਹੁੰਦੇ ਨੇ।
ਹੁਣ ਮੈਂ ਗੱਲ ਕਹੂੰਗਾ, ਜਿੰਨੇ ਲੋਕ ਇਸ ਵੀਡੀਓ ਨੂੰ ਸੁਣ ਰਹੇ ਹੈ, ਦੇਖ ਰਹੇ ਹੈ, ਜਿਹੜੇ ਲੋਕ ਇਸ ਚੀਜ਼ ਨੂੰ ਅਪਣਾ ਰਹੇ ਹੈ, ਉਹਨਾਂ ਨੂੰ ਇਹ ਗੱਲ ਮਹਿਸੂਸ ਹੁੰਦੀ ਹੋਊਗੀ ਕਿ ਉਹ ਘੱਟ ਬਿਮਾਰ ਹੋ ਰਹੇ ਨੇ ਜਾਂ ਕਵਰ ਕਰ ਲੈਂਦੇ ਨੇ।
ਹੂੰ ਹੂੰ
ਜਿਹਨੂੰ ਇਸ ਗੱਲ ਦਾ ਕੋਈ ਡਾਊਟ ਹੈ, ਤਾਂ ਉਹ ਇੱਕੀ ਦਿਨ ਇਸ ਚੀਜ਼ ਨੂੰ ਅਪਣਾ ਕੇ ਦੇਖ ਲਵੇ, ਕਰਕੇ ਦੇਖ ਲਵੇ, ਇਸ ਯੁਗਤ ਮੁਤਾਬਕ ਜ਼ਿੰਦਗੀ ਨੂੰ ਜੀ ਕੇ ਦੇਖ ਲਵੇ। ਕਈ ਲੋਕਾਂ ਨੂੰ ਇਹ ਬਹੁਤ ਸ਼ੰਕਾ ਹੋ ਜਾਂਦੀ ਹੈ ਕਿ ਜੇ ਰਾਤ ਨੂੰ ਦੋ ਵਜੇ ਉੱਠ ਖੜਾਂਗੇ ਤਾਂ ਸ਼ਾਇਦ ਦਿਨ ਦੇ ਵਿੱਚ ਨੀਂਦ ਆਈ ਜਾਊਗੀ, ਪਰ ਮੈਂ ਲਿਖ ਕੇ ਦੇ ਦਿੰਦਾ ਕੋਰੇ ਕਾਗਜ਼ ਦੇ ਉੱਤੇ, ਜਿਹੜਾ ਬੰਦਾ ਰਾਤ ਨੂੰ ਦੋ ਵਜੇ ਉੱਠਦਾ ਉਹ ਇੰਨੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ, ਇੰਨਾ ਚੁਸਤ ਰਹਿੰਦਾ, ਇੰਨਾ ਦਰੁਸਤ ਰਹਿੰਦਾ, ਇੰਨਾ ਫੁਰਤੀ 'ਚ ਰਹਿੰਦਾ ਕਿ ਉਹਨੂੰ ਦਿਨ ਦੇ ਵਿੱਚ ਆਲਸ ਨਾਂ ਦੀ ਚੀਜ਼ ਕੋਈ ਨੇੜੇ ਟੱਕਰਦੀ ਨਹੀਂ, ਕਿਉਂਕਿ ਦੋ ਤੋਂ ਤਿੰਨ ਜਾਂ ਸਾਢੇ ਤਿੰਨ ਵਜੇ ਤੱਕ ਪੰਜ ਬਾਣੀਆਂ ਦਾ ਪਾਠ ਕਰਕੇ ਜਦ ਤੁਸੀਂ ਸੌਂ ਜਾਣਾ, ਉਸ ਤੋਂ ਬਾਅਦ ਜਿਹੜੀ ਤੁਹਾਨੂੰ ਡੇਢ ਘੰਟੇ ਦੋ ਘੰਟੇ ਨੀਂਦ ਆਉਣੀ ਹੈ,
ਜਮੀ ਨਹੀਂ ਟੱਕਰ। ਹੂੰ
ਉਹ ਸਾਰੀ ਰਾਤ ਦੀ ਨੀਂਦ ਨਾਲੋਂ ਇੱਕ ਪਾਸੇ ਤੇ ਉਹ ਡੇਢ ਘੰਟੇ ਦੀ ਨੀਂਦ ਇੱਕ ਪਾਸੇ, ਸਲੀਪਿੰਗ ਸਾਊਂਡ ਜਿਹਨੂੰ ਕਹਿੰਦੇ ਆ।
ਇੱਕ ਬਸ। ਕੀ ਲੱਗਦਾ ਕਿ ਲੋਕ ਸਮਝ ਸਮਝਦੇ ਨੇ ਇਸ ਗੱਲ ਨੂੰ?
ਸਮਝਦੇ ਨੇ ਜੀ, ਕਿਉਂ ਨਹੀਂ ਸਮਝਦੇ? ਸਮਝਾ ਹੀ ਨਹੀਂ ਕੋਈ ਰਿਹਾ। ਪ੍ਰਚਾਰ ਬਹੁਤ, ਇਹਨਾਂ ਗੱਲਾਂ ਨੂੰ ਇਹਨਾਂ ਗੱਲਾਂ ਨੂੰ ਕੋਈ ਖੋਲ ਕੇ ਨਹੀਂ ਰੱਖ ਰਿਹਾ।
ਇਹੀ ਵੀਡੀਓ ਦੇ ਥੱਲੇ ਕਮੈਂਟ ਆ ਜਾਣੇ ਕਿ ਯਾਰ ਤੁਹਾਨੂੰ, ਪਰ ਸਰ ਇਹੀ ਵੀਡੀਓ ਦੇ ਥੱਲੇ ਕਮੈਂਟ ਆ ਜਾਣਾ ਕਿਸੇ ਨਾ ਕਿਸੇ ਦੇ, ਤਿੰਨ ਚਾਰ ਲੋਕ, ਪੰਜ ਲੋਕ, ਦਸ ਲੋਕ, ਵੀਹ ਲੋਕ, ਉਹਨਾਂ ਨੇ।
ਮੈਂ ਪਹਿਲਾਂ ਹੀ ਨਿਬੇੜਤੀ ਕਮੈਂਟ ਵਾਲੀ ਗੱਲ ਤਾਂ ਵੀ ਜਿਹਨੂੰ ਸ਼ੰਕਾ ਆ, ਜਿਹਨੂੰ ਲੱਗਦਾ ਇਹ ਗਲਤ ਹੈ, ਉਹ ਕਰਕੇ ਦੇਖ ਲਵੇ ਇੱਕੀ ਦਿਨ, ਇੱਕੀ ਦਿਨਾਂ ਬਾਅਦ ਫਿਰ ਗੱਲ ਕਰੇ ਮੇਰੇ ਨਾਲ ਵੀ ਇਹ ਨਹੀਂ ਹੁੰਦਾ।
ਹੂੰ
ਤੇ ਜਿਹੜੇ ਕਰ ਰਹੇ ਨੇ ਉਹਨਾਂ ਨੂੰ ਪਹਿਲਾਂ ਹੀ ਪਤਾ ਹੈ ਕਿ ਹਾਂ ਇਹ ਗੱਲ ਦੇ ਵਿੱਚ ਬਹੁਤ ਜ਼ਿਆਦਾ ਸੱਚਾਈ ਹੈ। ਜੇ ਸਾਡੇ ਗੁਰੂਆਂ ਨੇ ਇਸ ਗੱਲ ਤੇ ਕਮੈਂਟ ਕਰਨਾ ਤਾਂ ਇਸ ਗੱਲ ਤੇ ਆਰਗੂ ਕਰਨਾ ਹੈ ਕਿ ਜੋ ਗੁਰੂ ਸਾਹਿਬਾਨਾਂ ਨੇ ਸਾਡੇ ਨੇ ਕਿਹਾ ਵੀ ਉਹ ਗਲਤ ਸੀ। ਗੁਰੂ ਸਾਹਿਬ ਨੇ ਹੁਣ ਉਹ ਦਿਨ ਚੱਲਦੇ ਨੇ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਨ ਚੱਲਦੇ ਨੇ।
ਹੂੰ
ਸਰਸਾ ਨਦੀ ਦੇ ਉੱਤੇ ਜਦੋਂ ਵਿਛੋੜਾ ਪਿਆ ਆ, ਅੱਧਾ ਪਰਿਵਾਰ ਕਿਸੇ ਪਾਸੇ ਚਲਾ ਗਿਆ, ਅੱਧਾ ਪਰਿਵਾਰ ਕਿਸੇ ਪਾਸੇ ਚਲਾ ਗਿਆ।
ਹੂੰ
ਸਰਸਾ ਨਦੀ ਦੇ ਕਿਨਾਰੇ ਤੇ ਬੈਠ ਕੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਆ।
ਹੂੰ ਕੀਰਤਨ ਕੀਤਾ।
ਕਿੰਨੇ ਸਿੰਘ ਸ਼ਹੀਦ ਕਰਾਏ ਆ, ਪਰ ਅੰਮ੍ਰਿਤ ਵੇਲਾ ਸੰਭਾਲਿਆ ਆ,
ਹੂੰ
ਅੰਮ੍ਰਿਤ ਵੇਲਾ ਸੰਭਾਲਿਆ ਆ। ਕਿੰਨੇ ਸਿੰਘ ਸ਼ਹੀਦ ਕਰਵਾ ਲਏ ਉੱਥੇ। ਇਹ ਤੋਂ ਵੱਡੀ ਮਿਸਾਲ ਤਾਂ ਹੋਰ ਦਿੱਤੀ ਨਹੀਂ ਜਾ ਸਕਦੀ। ਇੰਨੀ ਮਹੱਤਤਾ ਅੰਮ੍ਰਿਤ ਵੇਲੇ ਦੀ ਹੈ। ਇਸੇ ਕਰਕੇ ਜਿਹੜੇ ਲੋਕ ਇਸ ਚੀਜ਼ ਨੂੰ, ਮੈਂ ਨਹੀਂ ਕਹਿੰਦਾ ਤੁਸੀਂ ਅੰਮ੍ਰਿਤ ਛਕ ਲਓ ਜਾਂ ਤੁਸੀਂ ਸਿੱਖ ਸੱਜ ਜਾਓ ਜਾਂ ਹਿੰਦੂ ਵੀਰਾਂ ਨੂੰ ਜਾਂ ਮੁਸਲਿਮ ਵੀਰਾਂ ਨੂੰ ਕਹਿੰਦਾ ਤੁਸੀਂ ਆਪਣਾ ਧਰਮ ਬਦਲ ਲਓ, ਲੇਕਿਨ ਇਹ ਹਰ ਧਰਮ ਦੇ ਵਿੱਚ ਹੈਗਾ ਆ ਕਿ ਜਲਦੀ ਸੌਂ, ਜਲਦੀ ਉੱਠੋ।
ਹੂੰ ਹੂੰ
ਜਿਹੜੇ ਲੋਕ ਲੇਟ ਸੌਂਦੇ ਆ, ਲੇਟ ਜਾਗਦੇ ਆ, ਉਹਨਾਂ ਨੂੰ ਬਿਮਾਰੀਆਂ ਇਸੇ ਕਰਕੇ ਲੱਗਦੀਆਂ ਕਿਉਂਕਿ ਅੰਦਰ ਦੀ ਜਿਹੜੀ ਮਸ਼ੀਨਰੀ ਹੈ ਉਹਨੂੰ ਕੰਮ ਕਰਨ ਦੇ ਵਿੱਚ ਅਸੀਂ ਖੁਦ ਦਿੱਕਤਾਂ ਪੈਦਾ ਕਰ ਰਹੇ ਹਾਂ।
ਬਿਲਕੁਲ ਸਰ, ਜਿਵੇਂ ਤੁਸੀਂ ਹੁਣ Liver ਨਾਲ ਡੀਲ ਕਰਦੇ ਹੋ, ਤੁਸੀਂ ਅਕਸਰ ਨਾ ਇੱਕ ਗੱਲ ਆਖਦੇ ਹੁੰਦੇ ਹੋ ਕਿ ਜੇ ਮੰਨ ਲਓ ਤੁਹਾਨੂੰ ਸ਼ੂਗਰ ਦੀ ਦਿੱਕਤ ਹੈ, ਜਿਵੇਂ ਤੁਸੀਂ ਨਾ ਇੱਕ ਖਾਣ ਪੀਣ ਦੀ ਗੱਲ ਕਹੀ ਹੈ, ਕਹਿੰਦੇ ਜ਼ਿਆਦਾਤਰ ਸ਼ੂਗਰ ਹੁੰਦੀ ਹੈ ਕਿ ਖਾਣ ਪੀਣ ਸਹੀ ਢੰਗ ਨਾਲ ਨਹੀਂ ਕਰਨਾ।
ਜੀ ਜੀ ਜੀ
ਜਦੋਂ ਤੁਹਾਡੇ ਕੋਲ ਕੋਈ ਸ਼ੂਗਰ ਦਾ ਮਰੀਜ਼ ਆਉਂਦਾ, ਤੁਸੀਂ ਉਹਨੂੰ ਸ਼ੂਗਰ ਦੀ ਮੈਡੀਸਨ ਨਹੀਂ ਦਿੰਦੇ, ਤੁਸੀਂ Liver ਦੇ ਮੈਡੀਸਨ ਦੇ ਦਿੰਦੇ ਹੋ, ਇਹ ਕਿਉਂ?
ਜੀ ਜੀ ਵੈਸੇ ਤਾਂ ਇਹ ਹਰ ਇੱਕ ਚੀਜ਼ ਦੇ ਵਿੱਚ ਮੰਨ ਲਓ ਜਦੋਂ ਕੋਈ ਵੀ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ, ਉਹ ਕੋਈ ਵੀ ਆਪਣੀ ਡਿਜ਼ੀਜ਼ ਦੱਸਦਾ ਹੈ, ਤਾਂ ਸਾਡੀ ਕੋਸ਼ਿਸ਼ ਆਯੁਰਵੇਦ ਦੇ ਵਿੱਚ ਜੋ ਅਸਲ ਆਯੁਰਵੇਦ ਜਦੋਂ ਪੜ੍ਹਾਇਆ ਜਾਂਦਾ ਹੈ, ਜਦੋਂ ਉਹਨੂੰ ਸਮਝਿਆ ਜਾਂਦਾ ਹੈ, ਜਦੋਂ ਉਹਨੂੰ ਸਿੱਖਿਆ ਜਾਂਦਾ ਹੈ, ਤਾਂ ਸਭ ਤੋਂ ਪਹਿਲੀ ਮੂਲ ਗੱਲ ਇਹੀ ਸਿਖਾਈ ਜਾਂਦੀ ਹੈ ਕਿ ਕੋਈ ਵੀ ਬਿਮਾਰੀ ਦਾ ਮਰੀਜ਼ ਜਦੋਂ ਤੁਹਾਡੇ ਕੋਲ ਆਉਂਦਾ ਹੈ ਤਾਂ ਤੁਸੀਂ ਇਹ ਦੇਖਣਾ ਹੈ ਕਿ ਉਹ ਬਿਮਾਰੀ ਹੋਈ ਕਿਉਂ ਹੈ।
ਹੂੰ ਹੂੰ ਹੋਈ ਕਿਉਂ?
ਇਕੱਲਾ ਸ਼ੂਗਰ ਨਹੀਂ, ਮੰਨ ਲਓ ਕੋਈ ਲਕੋਰੀ ਵਾਲੀ ਬੀਬੀ ਸਾਡੇ ਕੋਲ ਆਉਂਦੀ ਹੈ, ਕਿਸੇ ਪੁਰਸ਼ ਨੂੰ ਕੋਈ ਧਾਤ ਦੀ ਪ੍ਰੋਬਲਮ ਆਉਂਦੀ ਹੈ, ਸ਼ੂਗਰ ਦੀ ਪ੍ਰੋਬਲਮ ਆ ਗਈ, Liver ਦੀ ਪ੍ਰੋਬਲਮ ਆ ਗਈ, ਬਵਾਸੀਰ ਦੀ ਪ੍ਰੋਬਲਮ ਆ ਗਈ, ਹਰਨੀਆਂ ਦੀ ਪ੍ਰੋਬਲਮ ਆ ਗਈ, ਨੀਂਦ ਨਹੀਂ ਆਉਂਦੀ, ਅਪਸੈਟ ਰਹਿੰਦਾ ਆ, ਕੋਈ ਵੀ ਪ੍ਰੋਬਲਮ ਹੈ ਤਾਂ ਸਭ ਤੋਂ ਪਹਿਲਾਂ ਇਹੀ ਦੇਖਣਾ ਹੁੰਦਾ ਕਿ ਇਹ ਸ਼ੁਰੂ ਕਿੱਥੋਂ ਹੋਈ ਹੈ, ਸ਼ੁਰੂ ਕਿੱਥੋਂ ਹੋਈ ਹੈ, ਕਿਉਂ ਇਹ ਚੀਜ਼ ਹੋ ਰਹੀ ਹੈ।
ਹੂੰ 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 ਜਿਹੜੀ ਸ਼ੁਰੂ ਕਿੱਥੋਂ ਹੋਈ ਹੈ?
ਤੇ ਸ਼ੂਗਰ ਦੇ ਵਿੱਚ ਖਾਸ ਤੌਰ ਤੇ ਇਹ ਹੁੰਦਾ ਕਿ ਜਦੋਂ Liver ਦੇ ਵਿੱਚ ਗਰਮੀ ਪੈਦਾ ਹੋ ਜਾਂਦੀ ਹੈ ਜਾਂ Liver ਫੈਟੀ ਹੋ ਜਾਂਦਾ ਹੈ, ਤਾਂ ਬਲੱਡ ਦੇ ਵਿੱਚ ਅਨਕੰਟਰੋਲ ਹੋ ਕੇ ਹਰ ਵਕਤ ਸ਼ੂਗਰ ਹੈ ਜਿਹੜਾ ਉਹ ਰਿਲੀਜ਼ ਹੋਈ ਜਾਂਦਾ ਹੈ, ਜਿਹਦੇ ਕਰਕੇ ਬਲੱਡ ਦੇ ਵਿੱਚ ਸ਼ੂਗਰ ਦੀ ਜਿਹੜੀ ਹੈ ਮਾਤਰਾ ਵੱਧ ਜਾਂਦੀ ਹੈ, ਰੀਡਿੰਗਾਂ ਵੱਧ ਜਾਂਦੀਆਂ ਨੇ।
ਹੂੰ ਮਾਤਰਾ ਉਹ ਵੱਧ ਜਾਂਦੀ ਹੈ। ਹੂੰ
ਤੇ ਇਸ ਕਰਕੇ ਜਦੋਂ ਉਹਨੂੰ Liver ਦੀ ਦਵਾਈ ਦਿੱਤੀ ਜਾਂਦੀ ਹੈ ਤਾਂ ਉਹ Liver ਸਹੀ ਹੋਣ ਦੇ ਨਾਲ ਬਲੱਡ ਦੇ ਵਿੱਚ ਅਨਕੰਟਰੋਲ ਹੋ ਕੇ ਜਾਣਾ ਬੰਦ ਹੋ ਜਾਂਦਾ ਤੇ ਉਹ ਰੀਡਿੰਗਾਂ ਘੱਟ ਜਾਂਦੀਆਂ ਤੇ ਸ਼ੂਗਰ ਲੈਵਲ ਨਾਰਮਲ ਆ ਜਾਂਦਾ।
ਨਾਰਮਲ ਆ ਜਾਂਦਾ।
ਹਾਂਜੀ,
ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਵੀ।
thank you sir.
ਤੇ ਜਿਹੜੀ ਤੁਸੀਂ ਗੱਲ ਆਖੀ ਹੈ ਕਿ ਅਗਲੀ ਵਾਰ ਆਪਾਂ ਮਿਲਾਂਗੇ ਜਦੋਂ ਤਾਂ ਇਸ ਟੌਪਿਕ ਦੇ ਉੱਤੇ ਗੱਲਬਾਤ ਕਰਾਂਗੇ, ਆਪਾਂ ਜ਼ਰੂਰ ਉਸ ਗੱਲ ਟੌਪਿਕ ਦੇ ਉੱਤੇ ਵੀ ਗੱਲਬਾਤ ਕਰਾਂਗੇ।
ਜੀ, ਉਹਨੂੰ ਖੋਲ ਕੇ ਰੱਖਾਂਗੇ ਫਿਰ ਪੂਰੀ ਗੱਲ।
ਹਾਂ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ।
ਜੀ।
ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਕਿ ਤੁਸੀਂ ਜਿਹੜੀ ਭਾਜੀ ਉਹਨਾਂ ਨੇ, ਵੈਦ ਸਾਹਿਬ ਨੇ ਜਿਹੜੀ ਗੱਲ ਆਖੀ ਹੈ, ਉਸ ਗੱਲ ਦੇ ਉੱਤੇ ਜਾਂ ਜਿਹੜੇ ਆਪਣੇ ਗੁਰੂ ਸਾਹਿਬਾਨਾਂ ਨੇ ਇਹ ਗੱਲ ਆਖੀ ਹੈ, ਉਸ ਗੱਲ ਦੇ ਉੱਤੇ ਜ਼ਰੂਰ ਜਿਹੜੀ ਹੈ ਨਿਗਾਹ ਰੱਖੋਗੇ, ਉਸ ਨੂੰ ਅਪਣਾਓਗੇ, ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓਗੇ। ਹਾਂ, ਇੱਕ ਗੱਲ ਕਹੀ ਹੈ ਕਿ ਕੋਈ ਵੀ ਆਦਤ ਨੂੰ ਜੇ ਬਦਲਣਾ ਹੋਵੇ ਤਾਂ ਇੱਕੀ ਦਿਨ ਲੱਗਦੇ ਨੇ, ਤਾਂ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਉਹ ਇੱਕੀ ਦਿਨ ਸਹੀ ਢੰਗ ਨਾਲ ਜੀਵੋ ਜਾਂ ਕਿਸੇ ਵੀ ਚੀਜ਼ ਨੂੰ ਸਹੀ ਢੰਗ ਨਾਲ ਕਰਨਾ ਚਾਹੋ ਤਾਂ ਆਪਣੀ ਦਿਨਚਰਿਆ ਦੇ ਵਿੱਚ ਇੰਨਾ ਕੁ ਫਰਕ ਰੱਖ ਲਓ ਤਾਂ ਲਗਾਤਾਰ ਇੱਕੀ ਦਿਨ ਨੇ ਕਰ ਸਕਦੇ ਹੋ ਤੁਸੀਂ ਬਹੁਤ ਆਰਾਮ ਨਾਲ। ਤੇ ਤੁਸੀਂ ਆਪ ਪਰਤਿਆ ਕੇ ਵੀ ਇਹ ਚੀਜ਼ ਦੇਖ ਸਕਦੇ ਹੋ, ਕਿਉਂਕਿ ਲੋਕ ਚਾਹੁੰਦੇ ਹੁੰਦੇ ਨੇ ਕਿ ਹਾਂਜੀ ਪ੍ਰੈਕਟੀਕਲ ਦਿਖਾਓ ਜੀ। ਪ੍ਰੈਕਟੀਕਲ ਦਿਖਾਣਾ ਨਹੀਂ ਹੈਗਾ, ਤੁਸੀਂ ਖੁਦ ਕਰਨਾ ਆ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਲਾਈਫ ਸਟਾਈਲ ਨੂੰ ਅਪਣਾਉਣਾ ਆ, ਉਸ ਚੀਜ਼ ਨੂੰ ਆਪ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾਓ ਤਾਂ ਫਰਕ ਤੁਹਾਨੂੰ ਸਰੀਰ ਦੇ ਵਿੱਚ ਤੇ ਤੁਹਾਡੀ ਦਿਨਚਰਿਆ ਦੇ ਵਿੱਚ ਤੁਹਾਨੂੰ ਆਪ ਹੀ ਜਿਹੜਾ ਆ ਪਤਾ ਲੱਗਣ ਲੱਗ ਜਾਏਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨਾ ਨੂੰ ਦੋ ਇਜਾਜ਼ਤ ਦੇ ਦਿਓ, ਰਹਿਮਤ। ਧੰਨਵਾਦ।